ਅੱਜ ਅੰਤਰਰਾਸ਼ਟਰੀ ਨਸ਼ਾ ਦਿਵਸ ਮਨਾਇਆ ਗਿਆ। ਇਸ ਮੌਕੇ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ DERABASSI ਵਿਖੇ ਸਥਿਤ P C C L factory ਵਿਖੇ ਕਰੋੜਾਂ ਰੁਪਏ ਦੀ ਨਸ਼ੇ ਦੀ ਖੇਪ ਜਿਹੜੀ ਅਗਨ ਭੇਟ ਕੀਤੀ ਗਈ। ਦੱਸ ਦਈਏ ਕਿ ਅੱਜ ਡੀਜੀਪੀ ਪੰਜਾਬ ਗੌਰਵ ਯਾਦਵ ਅਤੇ ਡੀਜੀਪੀ ਐਸਟੀਐਫ, ਜਿਹੜੇ ਸਪੈਸ਼ਲ ਸੈੱਲ ਦੇ ਡੀਜੀਪੀ ਹੈਗੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਅੱਜ ਕਰੋੜਾਂ ਰੁਪਏ ਦੀ ਨਸ਼ੇ ਦੀ ਖੇਪ ਜੋ ਵੱਖ-ਵੱਖ ਪੰਜ ਜ਼ਿਲ੍ਹਿਆਂ ਤੋਂ ਫੜੀ ਗਈ ਔਰ ਚੌਂਹਠ ਕੇਸ ਜਿਹੜੇ ਐਨਡੀਪੀਐਸ ਦੇ ਚੌਂਹਠ ਕੇਸਾਂ ਦੇ ਵਿੱਚ ਇਹ ਨਸ਼ੇ ਦੀ ਖੇਪ ਜਿਹੜੀ ਬਰਾਮਦ ਹੋਈ ਸੀ, ਉਸ ਨੂੰ ਜਿਹੜਾ ਅੱਜ ਅਗਨ ਭੇਟ ਕੀਤਾ ਗਿਆ, ਉਸ ਨੂੰ ਸਾੜਿਆ ਗਿਆ। ਦੱਸ ਦਈਏ ਕਿ ਪੁਲਿਸ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਮੌਜੂਦ ਸੀ, ਡੀਜੀਪੀ ਮੌਜੂਦ ਸੀ ਔਰ ਭਾਰੀ ਗਿਣਤੀ ਵਿੱਚ ਪੁਲਿਸ ਸੁਰੱਖਿਆ ਬਲ ਮੌਜੂਦ ਸੀ। ਉਹਨਾਂ ਦੀ ਹਾਜ਼ਰੀ ਦੇ ਵਿੱਚ P C C L factory ਵਿਖੇ ਅੱਜ ਸਾਰੀ ਨਸ਼ੇ ਦੀ ਖੇਪ ਜਿਹੜੀ ਹੈਗੀ ਆ ਸਾੜੀ ਗਈ। ਇਹ 'ਚ ਵੀ ਦੱਸ ਦਈਏ ਕਿ ਚੌਂਹਠ ਕੇਸਾਂ ਦੇ ਵਿੱਚ ਇਹ ਸਾਰਾ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਸੀ, ਵੱਖ-ਵੱਖ ਚੌਂਹਠ ਕੇਸਾਂ ਦੇ, ਔਰ ਪੰਜ ਜ਼ਿਲ੍ਹੇ ਪੰਜਾਬ ਦੇ ਪੰਜ ਪੁਲਿਸ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੀ ਨਸ਼ੇ ਦੀ ਖੇਪ ਫੜੀ ਗਈ ਸੀ। ਇਸ ਦੇ ਵਿੱਚ ਤਿਰਾਸੀ ਕਿਲੋ ਹੀਰੋਇਨ ਔਰ ਸੌ ਕੁਇੰਟਲ ਭੁੱਕੀ, ਦੱਸਿਆ ਜਾ ਰਿਹਾ ਕਿ ਸੌ ਕੁਇੰਟਲ ਭੁੱਕੀ, ਤਿਰਾਸੀ ਕਿਲੋ ਹੈਰੋਇਨ, ਇੱਕ ਕੁਇੰਟਲ ਗਾਂਜਾ, ਚਾਰ ਸੌ ਚਾਰ ਲੱਖ ਬਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ, ਚਾਰ ਲੱਖ ਬਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਔਰ ਗਿਆਰਾਂ ਸੌ ਚੁਰਾਸੀ ਟੀਕਿਆਂ ਸਮੇਤ ਹੋਰ ਜੋ ਵੀ ਨਸ਼ਾ ਫੜਿਆ ਗਿਆ ਸੀਗਾ, ਉਸ ਨੂੰ ਜਿਹੜਾ ਅੱਜ ਅਗਨ ਭੇਟ ਕੀਤਾ ਗਿਆ, ਉਸ ਨੂੰ ਜਿਹੜਾ ਨਸ਼ਟ ਕਰ ਦਿੱਤਾ ਗਿਆ। ਅੰਤਰਰਾਸ਼ਟਰੀ ਜਿਹੜਾ ਨਸ਼ਾ ਵਿਰੋਧੀ ਦਿਵਸ ਅੱਜ ਮਨਾਇਆ ਗਿਆ, ਉਸ ਸੰਬੰਧੀ ਜਿਹੜਾ ਇਹ ਸਾਰਾ ਨਸ਼ਾ ਅਗਨ ਭੇਟ ਕਰ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਸੀ, ਡੀਜੀਪੀ ਮੌਜੂਦ ਸੀ ਔਰ ਕਾਫੀ ਗਿਣਤੀ ਦੇ ਵਿੱਚ, ਕਾਫੀ ਵੱਡੀ ਗਿਣਤੀ ਵਿੱਚ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਦੇ ਸਮੇਤ ਭਾਰੀ ਗਿਣਤੀ ਵਿੱਚ ਜਿਹੜਾ ਪੁਲਿਸ ਸੁਰੱਖਿਆ ਬਲ ਜਿਹੜਾ ਇੱਥੇ ਮੌਜੂਦ ਸੀਗਾ। ਔਰ ਇਸ ਸਾਰੇ ਨਸ਼ੇ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਰੋੜਾਂ ਰੁਪਏ ਦੀ, ਕਈ ਸੌ ਕਰੋੜ ਰੁਪਏ ਦੀ ਦੱਸੀ ਜਾ ਰਹੀ, ਜਿਸ ਨੂੰ ਅੱਜ P C C L factory DERABASSI ਵਿਖੇ ਨਸ਼ਟ ਕੀਤਾ ਗਿਆ।
ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ ਅ, ਪਾਰਦਰਸ਼ਿਤਾ ਲਈ ਤੇ ਸਾਰੀ ਪੁਲਿਸ ਫੋਰਸਸ ਵੱਲੋਂ ਸਮੇਂ-ਸਮੇਂ ਤੇ ਸੀਜ਼ਡ ਡਰੱਗਸ ਨੂੰ ਡਿਸਟਰੋਏ ਕੀਤਾ ਜਾਂਦਾ ਹੈ ਤੇ ਪਿਛਲੇ ਢਾਈ ਸਾਲਾਂ 'ਚ ਪੰਜਾਬ ਦੇ ਵਿੱਚ ਛੱਬੀ ਸੌ ਕਿਲੋ ਹੈਰੋਇਨ, ਤਕਰੀਬਨ ਇੱਕ ਲੱਖ ਸਤੱਤਰ ਹਜ਼ਾਰ ਕਿਲੋ ਪੋਪੀ ਹਸਕ, ਚੌਂਤੀ ਸੌ ਬਵੰਜਾ ਕਿਲੋ ਅਫੀਮ ਅਤੇ ਇੱਕ ਕਰੋੜ ਚਾਲੀ ਲੱਖ ਨਸ਼ੀਲੇ ਅ, ਟੀਕੇ, ਇੰਜੈਕਸ਼ਨ, ਟੈਬਲੇਟਸ ਡਿਸਟਰੋਏ ਕੀਤੇ ਗਏ। ਹਾਲ ਦੇ ਵਿੱਚ ਹੀ ਅ, ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਇੱਕ ਹਾਈ ਲੈਵਲ ਰਿਵਿਊ ਮੀਟਿੰਗ ਕਰਕੇ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਚੱਲ ਰਹੀ ਹੈ, ਉਸ ਦੀ ਸਮੀਖਿਆ ਕੀਤੀ ਸੀ ਤੇ ਸਾਡੇ ਮਾਰਗਦਰਸ਼ਨ ਲਈ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀਗੇ, ਜਿਸ ਦੇ ਵਿੱਚ ਸਾਡੀ ਟੌਪ ਮੋਸਟ ਪ੍ਰਾਇਓਰਟੀ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸੀ ਤੇ ਇਸ ਤੇ ਜੰਗੀ ਪੱਧਰ ਤੇ ਕੰਮ ਕੀਤਾ ਜਾਊਗਾ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਕਸਪਲੋਰ ਕਰਕੇ ਜਿਹੜਾ ਨਸ਼ਿਆਂ ਦਾ ਸੋਰਸ ਹੈਗਾ, ਉਹ ਭਾਵੇਂ ਇੰਟਰ ਸਟੇਟ ਹੈਗੇ, ਭਾਵੇਂ ਇੰਟਰਨੈਸ਼ਨਲ, ਉਹਨਾਂ ਤੱਕ ਪਹੁੰਚਿਆ ਜਾਊਗਾ ਅਤੇ ਜਿਸ ਦੇ ਨਾਲ ਜਿਹੜੀ ਇੱਕ ਸ਼ਿਫਟ ਇਨ ਸਟ੍ਰੈਟਜੀ ਹੈਗੀ ਕਿ ਵੱਡੀ ਰਿਕਵਰੀਜ਼ ਤੇ ਫੋਕਸ ਰਹੂਗਾ ਤੇ ਮੁੱਖ ਮੰਤਰੀ ਸਾਹਿਬ ਦੇ ਖਾਸ ਨਿਰਦੇਸ਼ ਹੈਗੇ ਪੁਆਇੰਟਸ ਆਫ ਸੇਲ ਤੇ, ਪਿੰਡਾਂ ਦੇ ਵਿੱਚ ਤੇ ਮੁਹੱਲਿਆਂ ਦੇ ਵਿੱਚ ਪੁਆਇੰਟਸ ਆਫ ਸੇਲ ਹੈ, ਉਹਨਾਂ ਤੇ ਪ੍ਰਭਾਵੀ ਤੌਰ ਤੇ ਕਾਰਵਾਈ ਕਰਕੇ ਅੰਕੁਸ਼ ਲਾਇਆ ਜਾਵੇ ਤੇ ਅ, ਪੰਜਾਬ ਸਰਕਾਰ ਦੇ ਸਾਰੇ departments, education, sports, health department police ਦੇ ਨਾਲ ਮਿਲ ਕੇ ਕੰਮ ਕਰਨਗੇ। ਤੇ ਮੇਰੇ ਸਾਥੀ ਸਪੈਸ਼ਲ ਡੀਜੀਪੀ ਐਸਟੀਐਫ ਕੁਲਦੀਪ ਜੀ, ਜਿਹੜੇ ਐਸਟੀਐਫ ਦੇ ਚੀਫ ਹੈਗੇ, ਉਹ ਸਾਰੇ ਐਫਰਟਸ ਨੂੰ ਕੋਆਰਡੀਨੇਟ ਸੈਂਟਰਲ ਏਜੰਸੀਜ਼ ਦੇ ਨਾਲ, ਨਾਰਕੋਟਿਕਸ ਕੰਟਰੋਲ ਬਿਊਰੋ ਅਤੇ ਬੀਐਸਐਫ ਨਾਲ ਸਾਡਾ ਤਾਲਮੇਲ ਹੈਗਾ। ਅੱਜ ਦੇ ਦਿਨ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, let's say no to drugs. ਇਕੱਠੇ ਹੋ, ਲਾਮਬੰਦ ਹੋ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਉਪਰਾਲਾ ਕਰੋ। ਜੈ ਹਿੰਦ।